ਪਿੰਡ ਗਰਚਾ, ਬਲਾਕ ਔੜ, ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਨਾਲ ਜੋ ਡਾਕਟਰ ਭੀਮ ਰਾਓ ਅੰਬੇਦਕਰ ਭਵਨ ਹੈ ਪਿੰਡ ਗਰਚਾ ਵਿਖੇ, ਉੱਥੇ ਜਿਹੜਾ ਆ ਕਿ ਯੋਗ ਜਿਹੜਾ ਹੈਗਾ ਲੇਡੀਜ਼ ਵੱਲੋਂ ਜਿਹੜਾ ਆ ਜੀ, ਉਹ ਸਵੇਰੇ ਔਰ ਸ਼ਾਮ ਨੂੰ ਰੋਜ਼ਾਨਾ ਹੀ ਕੀਤਾ ਜਾਂਦਾ ਹੈ, ਤਾਂ ਜੋ ਸਿਹਤ ਦੀ ਤੰਦਰੁਸਤੀ ਜਿਹੜੀ ਆ ਬਣੀ ਰਹੇ ਔਰ ਟੈਨਸ਼ਨ ਤੋਂ ਵੀ ਜਿਹੜਾ ਇਨਸਾਨ ਫ੍ਰੀ ਹੋ ਸਕੇ, ਬਿਮਾਰੀਆਂ ਤੋਂ ਵੀ ਜਿਹੜਾ ਆ ਉਹ ਫ੍ਰੀ ਹੋ ਸਕੇ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੀ ਸਰੀਰਕ ਵਰਜਿਸ਼ ਹੈ ਉਹ ਉਨੀ ਨਹੀਂ ਹੁੰਦੀ, ਕਿਉਂਕਿ ਮਸ਼ੀਨੀ ਯੁੱਗ ਦੇ ਵਿੱਚ ਹਰ ਕੰਮ ਤੇ ਮਸ਼ੀਨਾਂ ਨਾਲ ਹੀ ਹੋ ਰਿਹਾ ਹੈ। ਇਸ ਕਰਕੇ ਜੋ ਵਰਜਿਸ਼, ਮਤਲਬ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹਨ, ਉਹ ਪਿੰਡ ਗਰਚਾ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ, ਉਸ ਦੇ ਨਾਲ ਜੋ ਡਾਕਟਰ ਭੀਮ ਰਾਓ ਅੰਬੇਦਕਰ ਭਵਨ ਹੈ, ਉੱਥੇ ਜਿਹੜਾ ਆ ਰੋਜ਼ਾਨਾ ਹੀ ਕੀਤਾ ਜਾਂਦਾ ਆ। ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸ ਦਿੰਦੇ ਹਾਂ ਕਿ ਇੱਥੇ ਕਿਸੇ ਤਰ੍ਹਾਂ ਦੀ ਕੋਈ ਫੀਸ, ਕੋਈ ਪੈਸਾ, ਕੋਈ ਰੁਪਇਆ ਨਹੀਂ ਲਿਆ ਜਾਂਦਾ। ਔਰ ਇੱਥੇ ਸਿਰਫ ਲੇਡੀਜ਼, ਖਾਸ ਜਾਣਕਾਰੀ ਤੁਹਾਨੂੰ ਮੈਂ ਦੇ ਦੇਵਾਂ, ਖਾਸ ਕਰਕੇ ਸਿਰਫ ਤੇ ਸਿਰਫ ਔਰਤਾਂ ਲਈ, ਲੇਡੀਜ਼ ਲਈ, ਲੜਕੀਆਂ ਲਈ ਹੀ ਇੱਥੇ ਜਿਹੜੀ ਆ ਉਹ ਯੋਗ ਆ ਕੇ ਕਰ ਸਕਦੇ ਆ, ਜੈਂਟਸ ਲਈ ਇੱਥੇ ਪਾਬੰਦੀ। ਪਿੰਡ ਗਰਚਾ ਡਾਕਟਰ ਅੰਬੇਦਕਰ ਭਵਨ ਵਿਖੇ ਜਿਹੜਾ ਹੈਗਾ ਆ ਕਿ ਇਹਨਾਂ ਵੱਲੋਂ ਜਿਹੜਾ ਹੈ ਕਿ ਯੋਗਾ ਜਿਹੜਾ ਆ ਕਿ ਉਹ ਇੱਥੇ ਜਿਹੜਾ ਆ ਅਕਸਰ ਜਿਹੜਾ ਆ ਕਿ ਕੀਤਾ ਜਾਂਦਾ ਹੈਗਾ ਆ। ਔਰ ਤੁਸੀਂ ਜਿਹੜਾ ਵੀਡੀਓ ਦੇ ਵਿੱਚ ਦੇਖ ਪਾ ਰਹੇ ਹੋ, ਫਿਲਹਾਲ ਇਸ ਤਰ੍ਹਾਂ ਆ ਕਿ ਮੇਰੇ ਕੋਲ ਸਮਾਂ ਘੱਟ ਸੀ, ਲੇਕਿਨ ਇਸ ਕਰਕੇ ਇੱਥੇ ਜਿਹੜੇ ਆ ਕਿ ਕਾਫੀ ਜਿਹੜੀ ਲੇਡੀਜ਼ ਹੈਗੇ ਆ ਕਿ ਉਹ ਯੋਗ ਵਗੈਰਾ ਜਿਹੜਾ ਯੋਗਾ ਕਰਦੇ ਨੇ, ਕਿਉਂਕਿ ਅੱਜ ਦੇ ਇਸ ਸਮੇਂ ਦੇ ਵਿੱਚ ਜਿੱਥੇ ਅੱਜ ਕੱਲ੍ਹ ਮੋਬਾਇਲ ਨੇ ਜਿਹੜੀ ਹੈਗੀ ਜ਼ਿੰਦਗੀ ਨੂੰ ਹਰ ਇੱਕ ਦੀ ਨੂੰ ਸਾਂਭ ਲਿਆ ਹੈਗਾ ਆ, ਟੈਲੀਵਿਜ਼ਨ ਦੇ ਵਿੱਚ, ਮਤਲਬ ਉੱਥੇ ਜਿਹੜਾ ਹੈ ਕਿ ਸਿਹਤ ਜਿਹੜੀ ਆ ਬੇਹੱਦ ਹੀ ਸਾਡੀ ਜਿਹੜੀ ਆ ਕਿ ਉਹ ਜ਼ਰੂਰੀ ਹੈਗੀ ਆ। ਕਿਉਂਕਿ ਅਗਰ ਅਸੀਂ, ਕਿਉਂਕਿ ਅੱਜ ਕੱਲ੍ਹ ਦੇਖੋ ਕੋਈ ਕੰਮ ਕਾਰ ਕਰਨਾ ਹੈਗਾ ਤਾਂ ਮਸ਼ੀਨ ਦੇ ਵਿੱਚ ਕੱਪੜੇ ਪਾਏ, ਬਟਨ ਔਨ ਕੀਤਾ ਤੇ ਕੱਪੜੇ ਧੋ ਹੋ ਗਏ, ਸੁਕਾ ਵੀ ਉਹਦੇ ਨਾਲ ਹੀ ਹੋ ਜਾਂਦੇ ਆ। ਬਟਨ ਔਨ ਕੀਤਾ ਤੇ ਪਾਣੀ ਆ, ਮਤਲਬ ਕਹਿਣ ਦਾ ਭਾਵ ਇਹ ਹੈਗਾ ਕਿ ਅੱਜ ਕੱਲ੍ਹ ਜਿਹੜਾ ਹੈਗਾ ਕਿ ਸਰੀਰਕ ਤੌਰ 'ਤੇ ਜਿਹੜੀ ਆ ਉਹ ਵਰਜਿਸ਼ ਜਿਹੜੀ ਹੈ, ਉਹ ਮਿਹਨਤ ਜਿਹੜੀ ਆ ਉਹ ਘੱਟ ਗਈ ਆ। ਅੱਗੇ ਤੇ ਚੁੱਲ੍ਹਿਆਂ ਦੇ ਵਿੱਚ ਫੂਕਾਂ ਮਾਰਨੀਆਂ ਹੈਗੀਆਂ, ਬੜੀ ਵਰਜਿਸ਼ ਹੋ ਜਾਂਦੀ ਸੀਗੀ। ਹੁਣ ਤੇ ਉਹਦੀ ਜਗ੍ਹਾ ਵੀ ਗੈਸ ਸਿਲੰਡਰਾਂ ਨੇ ਲੈ ਲਈ ਆ। ਕਿ ਇਹਨਾਂ ਕੋਲੋਂ ਜਾਣਦੇ ਹੈਗੇ ਆ ਕਿ ਇਹਨਾਂ ਦਾ ਜਿਹੜਾ ਇਹ ਮੇਨ ਮਕਸਦ ਕੀ ਹੈਗਾ ਆ, ਇਹਨਾਂ ਨਾਲ ਹੁਣ Nawanshahr Doaba YouTube ਵੱਲੋਂ ਗੱਲ ਕਰਦੇ ਜੀ। ਆਹ ਤੁਸੀਂ ਦੇਖ ਸਕਦੇ ਹੈਗੇ ਆ, ਚਲੋ ਥੋੜ੍ਹਾ ਬਹੁਤਾ ਤੇ ਐਂਟਰਟੇਨਮੈਂਟ ਜਿਹਨੂੰ ਕਹਿ ਦਿੰਦੇ, ਉਹ ਇੱਕ ਅਲੱਗ ਮੈਟਰ ਹੁੰਦਾ ਹੈ, ਲੇਕਿਨ ਇਹਨੂੰ ਸੀਰੀਅਸ ਤੌਰ ਦੇ ਉੱਪਰ ਲਿਆ ਜਾਵੇ ਅਗਰ, ਵਾਕਿਆ ਹੀ ਅੱਜ ਕੱਲ੍ਹ ਜਿਹੜੀ ਆ ਉਹ ਸਿਹਤ ਜ਼ਰੂਰੀ ਆ। ਉਹ ਗੁਰਦਾਸ ਮਾਨ ਸਾਹਿਬ ਦਾ ਗੀਤ ਵੀ ਤੁਹਾਨੂੰ ਸਭ ਨੂੰ ਯਾਦ ਆ, ਉਹਨਾਂ ਨੇ ਤਾਂ ਹੀ ਗਾਇਆ ਸੀ, ਬਾਕੀ ਦੀਆਂ ਗੱਲਾਂ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਵਾਕਿਆ ਹੀ ਇਹਨਾਂ ਨੇ ਜਿਹੜਾ ਇਹ ਲੇਡੀਜ਼ ਹੈਗੇ ਆ, ਮੈਂ ਵਿਸ਼ਵਾਸ ਨਹੀਂ ਸੀ ਕਰਦਾ ਕਿ ਗਰਚਿਆਂ ਦੇ ਵਿੱਚ ਇਹ ਵਾਕਿਆ ਹੀ ਇਸ ਤਰ੍ਹਾਂ ਕਰਦੇ ਹੋਣਗੇ, ਕਿਉਂਕਿ ਮੈਂ ਜ਼ਿਆਦਾਤਰ ਤਾਂ ਦੇਖਿਆ ਘਰ ਦੇ ਵਿੱਚ ਹੀ ਬੈਠੇ ਰਹਿੰਦੇ ਆ। ਮੈਂ ਸਾਰਿਆਂ ਨੂੰ Nawanshahr Doaba YouTube channel ਵੱਲੋਂ ਤੇ ਇਹਨਾਂ ਲੇਡੀਜ਼ ਵੱਲੋਂ ਬੇਨਤੀ ਕਰੂੰਗਾ ਕਿ ਜੋ ਵੀ ਜਿਹੜਾ ਹੈਗਾ ਯੋਗ ਵਗੈਰਾ ਕਰਨ, ਯੋਗਾ ਕਰਨਾ ਚਾਹੁੰਦੇ ਆ, ਉਹ ਡਾਕਟਰ ਭੀਮ ਰਾਓ ਅੰਬੇਦਕਰ ਭਵਨ, ਜਿਹੜਾ ਕਿ ਸਾਹਿਬ ਆਪਣੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਨਾਲ ਹੈਗਾ।
ਔਰ ਉੱਥੇ ਆਉਣ। ਹਾਂਜੀ, ਇਹਦੀ ਕੋਈ ਫੀਸ ਫੂਸ ਤਾਂ ਨਹੀਂ ਰੱਖੀ ਹੈਗੀ?
ਨਹੀਂ, ਨਹੀਂ, ਕੋਈ ਫੀਸ ਨਹੀਂ, ਕੁਛ ਨਹੀਂ ਹੈਗਾ, ਆਪਸ ਵਿੱਚ ਪ੍ਰੇਮ ਨਾਲ ਹੀ ਅਸੀਂ ਪਿਆਰ।
ਲਓ ਜੀ, ਆਹ ਇੱਕ ਤੁਹਾਡੇ ਸਾਰਿਆਂ ਲਈ ਫਾਇਦੇ ਦੀ ਗੱਲ ਹੋ ਗਈ। ਨਹੀਂ, ਵੀਡੀਓ ਚੱਲਦੇ ਚੱਲਦੇ ਕਹਿ ਦਿੱਤਾ, ਕਿਸੇ ਤਰ੍ਹਾਂ ਦੀ ਕਿਸੇ ਕੋਲੋਂ ਫੀਸ ਨਹੀਂ ਲਈ ਜਾਏਗੀ ਔਰ ਇਸ ਦੇ ਨਾਲ ਆਪਸੀ ਇਤਫਾਕ, ਪ੍ਰੇਮ ਪਿਆਰ ਔਰ ਆਪਸੀ ਜਿਹੜੀ ਭਾਵਨਾ ਹੈਗੀ ਇੱਕ ਦੂਜੇ ਨਾਲ ਮਿਲੋ ਵਰਤੋਂ ਦੀ, ਉਹ ਵੀ ਵੱਧਦੀ ਆ। Nawanshahr Doaba YouTube channel ਤੋਂ ਕਸ਼ਮੀਰ ਲਾਲ ਕੈਨ ਦੀ ਵਿਸ਼ੇਸ਼ ਰਿਪੋਰਟ। ਜਿਹੜੇ ਹੋਰ ਲੇਡੀਜ਼ ਹੈਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੈਗੇ ਆ? ਦੇਖੋ, ਜ਼ਿੰਦਗੀ ਦੇ ਵਿੱਚ ਜਿਹੜਾ ਹੈਗਾ, ਅੱਜ ਕੱਲ੍ਹ ਕੀ ਕਰਦੇ ਹੈਗੇ ਆ, ਰੋਟੀ ਖਾਧੀ ਜਾਂ ਤਾਂ ਮੋਬਾਈਲ ਦੇ ਉੱਪਰ ਫੋਨ ਲਾ ਲਿਆ ਵੀ ਭਾਈ ਆਹ ਸਬਜ਼ੀ ਅੱਜ ਅਸੀਂ ਆਹ ਬਣਾਈ ਆ, ਦਾਲ ਅਸੀਂ ਆਹ ਬਣਾਈ ਹੈਗੀ ਆ, ਉਹਦੇ ਤੇ ਟਾਈਮ ਵੇਸਟ ਜਿਹੜਾ 2-3 ਘੰਟੇ ਵੀ ਅਸੀਂ ਕਰ ਦੇਣੇ ਹੈਗੇ ਆ। ਉਹਨਾਂ ਨੂੰ ਕੀ ਸੁਨੇਹਾ ਦਿਓਗੇ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਲੇਡੀਜ਼ ਯੋਗਾ ਦੇ ਨਾਲ ਜੁੜਨ, ਆਪਣੀ ਸਿਹਤ ਦਾ ਧਿਆਨ ਰੱਖਣ। ਜੇ ਆਪਣੀ ਸਿਹਤ ਦਾ ਧਿਆਨ ਰੱਖਣਗੇ ਤਾਂ ਉਹ ਆਪਣੇ ਪਰਿਵਾਰ ਮੈਂਬਰਾਂ ਦਾ ਦੇਖ ਸਕਦੇ ਆ।
ਔਰ ਇੱਕ ਗੱਲ ਹੋਰ ਵੀ ਹੈਗੀ ਆ, ਕਹਿੰਦੇ ਆ ਵੀ ਜੇ ਅਗਰ ਲੇਡੀਜ਼ ਤੰਦਰੁਸਤ ਹੋਏਗੀ, ਕਿਉਂਕਿ ਜਿਹੜਾ ਸਾਰਾ ਹੀ ਘਰ ਪਰਿਵਾਰ ਹੈਗਾ ਉਹ ਔਰਤਾਂ ਦੇ ਸਿਰ ਤੇ ਹੀ ਹੁੰਦਾ ਹੈਗਾ ਆ, ਉਹ ਲੇਡੀਜ਼ ਦੇ ਸਿਰ ਤੇ ਹੀ ਹੁੰਦਾ ਹੈਗਾ, ਕਿਉਂਕਿ ਉਸਨੇ ਦੇਖੋ ਆਪਣੇ ਹਸਬੈਂਡ ਨੂੰ ਵੀ ਜਿਹੜਾ ਹੈ ਕਿ ਕਿਤੇ ਵੀ ਦੇਖਣਾ ਆ, ਪਰਿਵਾਰ ਨੂੰ ਵੀ ਦੇਖਣਾ, ਕਿਉਂਕਿ ਜਿਹੜੇ ਜੈਂਟਸ ਹੁੰਦੇ ਆ, ਉਹਨੇ ਤਾਂ ਇੱਕ ਵਾਰ ਸਵੇਰ ਤੇ ਚਲੇ ਗਏ ਤੇ ਉਹਨੇ ਸ਼ਾਮ ਨੂੰ ਘਰ ਆਉਣਾ। ਪਿੱਛੋਂ ਰਿਸ਼ਤੇਦਾਰੀ ਆ ਜਾਂਦੀ ਆ, ਆਰ ਪਰਿਵਾਰ ਆ, ਠੀਕ ਆ, ਕਈਆਂ ਦੇ ਭੋਗਾਂ ਤੇ ਵੀ ਜਾਣਾ ਆ, ਕਈਆਂ ਦੇ ਹੋਰ ਪ੍ਰੋਗਰਾਮਾਂ ਤੇ ਵੀ ਜਾਣਾ, ਉਹਨੇ ਦੇਖਣਾ। ਜੇ ਉਹਦੀ ਸਿਹਤ ਠੀਕ ਹੋਏਗੀ ਤੇ ਤਾਂ ਹੀ ਸਾਰਾ ਕੁਝ ਠੀਕ ਹੋਏਗਾ ਨਾ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਆ ਕਿ ਤੁਸੀਂ ਵੀ ਕੋਈ ਸੁਨੇਹਾ ਦੇਣਾ ਚਾਹੋ ਤੇ ਜ਼ਰੂਰ ਦਿਓ।
ਨਾਲ ਜੁੜੋ ਉਹਨਾਂ ਨੂੰ ਕਹੋਗੇ ਜਾਣੀ ਕਿ।
ਹਾਂਜੀ ਸਰ, ਮੈਂ ਤਾਂ ਲੇਡੀਜ਼ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਬਸ ਵੀ ਸਾਰੀਆਂ ਇਹਦੇ ਨਾਲ ਯੋਗਾ ਗਰੁੱਪ ਨਾਲ ਜੁੜਨ ਵੱਧ ਤੋਂ ਵੱਧ, ਹਨਾ, ਵੀ ਆਪਣੀ ਸਿਹਤ ਦਾ ਧਿਆਨ ਰੱਖਣ। ਹੁਣ ਜਿੱਦਾਂ ਕਿ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਹੀਆਂ, ਬਿਮਾਰੀਆਂ ਵੱਧ ਰਹੀਆਂ, ਉਹਦੇ ਨਾਲ ਯੋਗਾ ਦੇ ਨਾਲ ਕਾਫੀ ਫਰਕ ਪੈ ਰਿਹਾ ਆ।
ਤੇ ਨਹੀਂ, ਹੁਣ ਤੁਸੀਂ ਇਹ ਤੇ ਗੱਲ ਕਹਿ ਦਿੱਤੀ ਹੈਗੀ ਆ ਕਿ ਯੋਗ ਕਰਦੇ ਆ, ਸਭ ਕੁਝ ਕਰਦੇ ਆ। ਕਈ ਵਾਰ ਲੇਡੀਜ਼ ਨੂੰ ਤਾਂ ਬੜੀ ਪ੍ਰੋਬਲਮ ਸਾਹਮਣੇ ਆਉਂਦੀ ਆ, ਜੇ ਘਰ ਕੋਈ ਪ੍ਰਾਹੁਣਾ ਆ ਗਿਆ, ਉਹ ਕਹਿ ਦਿੰਦੇ, "ਭੈਣ ਜੀ, ਮਾੜਾ ਜਿਹਾ ਚਾਹ ਦਾ ਕੱਪ ਸਾਡੇ ਨਾਲ ਪੀ ਲਓ।" ਉਹ ਘੰਟੇ ਕੁ ਬਾਅਦ ਕੋਈ ਹੋਰ ਆ ਗਿਆ, ਕਹਿਣਾ, "ਇਸ ਤਰ੍ਹਾਂ ਤਾਂ ਨਹੀਂ ਨਾਲ ਹੈਗਾ।"
ਉਹ ਤਾਂ ਸਰ ਸਾਨੂੰ ਆਪਣੇ ਜਾਣੀ ਕਿ ਕੋਆਪਰੇਟ ਕਰਨਾ ਹੀ ਪੈਣਾ ਆਪਣੀ ਫੈਮਿਲੀ ਨਾਲ ਵੀ।
ਹਾਂ, ਮਤਲਬ ਹੈ ਕਿ ਇਹ ਮੂੰਹ ਨੂੰ ਵੀ ਥੋੜ੍ਹਾ ਜਿਹਾ ਇਹ ਚੀਜ਼ਾਂ ਦਾ ਵੀ ਪਰਹੇਜ਼ ਸਾਨੂੰ ਰੱਖਣਾ ਪਏਗਾ, ਕਿਉਂਕਿ ਹਾਂਜੀ।
ਸਾਨੂੰ ਹਰ ਸਿਚੁਏਸ਼ਨ ਨਾ ਯਾਨੀ ਕਿ ਹੈਂਡਲ ਕਰਨੀ ਪੈਂਦੀ।
ਹੈਂਡਲ ਕਰਨੀ।
ਹਾਂਜੀ, ਕਰਨੀ ਪੈਂਦੀ ਸਰ।
ਤਦੇ ਲੰਬੀ ਜ਼ਿੰਦਗੀ ਜੀਓਗੇ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਹਨਾ, ਅਗਰ ਘਰ ਦੀ ਲੇਡੀਜ਼ ਜਿਹੜੀ ਆ ਉਹ
ਜਿੱਦਾਂ ਹੁਣ ਸਮਰ ਚੱਲ ਰਹੀਆਂ ਨਾ, ਛੁੱਟੀਆਂ ਚੱਲ ਰਹੀਆਂ, ਇਸ ਕਰਕੇ ਥੋੜਾ ਬੱਚਿਆਂ ਦਾ ਵੀ ਜ਼ਿਆਦਾ ਧਿਆਨ ਰੱਖਣਾ ਪੈਂਦਾ, ਹੋਮਵਰਕ ਤੱਕ ਵੀ ਕਰਵਾਉਣਾ ਪੈਂਦਾ ਸਾਨੂੰ ਤਾਂ।
ਨਹੀਂ, ਮੈਂ ਤੇ ਕਿਹਾ ਸਾਰਾ ਘਰੇ ਹੀ ਜਿਹੜਾ ਉਹ ਲੇਡੀਜ਼ ਦੇ ਉੱਪਰ ਹੀ ਆ ਨਾ।
ਸਾਰਾ, ਹਾਂਜੀ, ਬਜ਼ੁਰਗਾਂ ਦਾ ਧਿਆਨ ਰੱਖਣਾ, ਆਪਣਾ ਧਿਆਨ ਰੱਖਣਾ।
ਅੱਛਾ, ਕਿੰਨਾ ਕੁ ਚਿਰ ਕਰਦੇ ਆ, ਮਤਲਬ ਕਿੰਨਾ ਸਮਾਂ ਤੁਸੀਂ ਇਹ ਯੋਗ ਵਗੈਰਾ ਕਰਦੇ ਆ?
ਸਰ, ਸਵੇਰੇ ਮਾਰਨਿੰਗ ਟਾਈਮ 1 ਘੰਟਾ ਲਾਈਦਾ ਆ ਤੇ ਸ਼ਾਮ ਵੇਲੇ 1.5 ਘੰਟਾ ਲਾਈਦਾ ਆ।
ਸ਼ਾਮ ਵੇਲੇ 1.5 ਘੰਟਾ ਲਾਈਦਾ। ਉਸ ਤੋਂ ਬਾਅਦ ਵਿੱਚ ਫਿਰ ਆਪਣੇ ਘਰ ਪਰਿਵਾਰ ਦੇ ਜੋ ਹੈ ਨਾ, ਰੋਟੀ ਪਾਣੀ ਜੋ ਕੁਛ ਹੈਗਾ, ਉਹ ਤੁਸੀਂ ਕਰਦੇ ਹੈਗੇ ਆ, ਹਨਾ?
ਤੁਹਾਡਾ thank you ਕਰਦੇ ਤੁਹਾਡੇ ਜ਼ਰੀਏ ਅਸੀਂ ਚਲੋ ਸੁਨੇਹਾ ਦੇਵਾਂਗੇ, ਸਾਰਿਆਂ ਨੂੰ ਸੁਨੇਹਾ ਦਿੰਦੇ ਆ ਵੀ ਆਪਣੀ ਹੈਲਥ।
ਨਹੀਂ, ਇਹ ਨਹੀਂ, ਇਸ ਤਰ੍ਹਾਂ ਤਾਂ ਨਹੀਂ ਹੋਏਗਾ। ਕਈ ਵਾਰ ਕੀ ਹੁੰਦਾ ਨਾ, ਚਾਅ ਚਾਅ ਦੇ ਵਿੱਚ ਕੀ ਹੁੰਦਾ ਕਿ ਥੋੜ੍ਹੇ ਕੁ ਦਿਨ, 15 ਕੁ ਦਿਨ ਕੀਤਾ ਤੇ ਘਰ 'ਚ ਬਹਿ ਜਾਓਗੇ।
ਇਹ ਚੱਲਣਾ
ਦੇਖ ਲਓ, ਮੈਂ ਮਹੀਨੇ ਬਾਅਦ ਆ ਕੇ ਫੇਰ ਦੇਖਣਾ।
ਸਾਰੇ ਲੇਡੀਜ਼ ਹੈ ਜਿੰਨੇ, ਸਾਰਿਆਂ ਦੀ ਬੋਡੀ ਨੂੰ ਕਾਫੀ ਜ਼ਿਆਦਾ ਇਫੈਕਟ ਪਿਆ ਆ। ਹੁਣ ਦੇਖੋ, ਜਿਨ੍ਹਾਂ ਨੂੰ ਇਫੈਕਟ ਪਿਆ, ਉਹਨਾਂ ਨੂੰ ਤਾਂ ਹੋਰ ਜੋਸ਼ ਵੱਧ।
ਅੱਛਾ, ਕਿਹਨੂੰ ਕੀ ਫਰਕ ਪਿਆ ਦੱਸੋ?
ਜਿੱਦਾਂ ਮੈਨੂੰ ਬੀਪੀ ਦੀ ਪ੍ਰੋਬਲਮ ਸੀਗੀ, ਘਟਦਾ ਸੀਗਾ ਮੇਰਾ, ਤੀਏ ਦਿਨ ਮੈਡੀਸਨ।
ਹੋਰ ਕਿਹਨੂੰ ਕੀ ਫਰਕ ਪਿਆ ਦੱਸੋ?
ਮੇਰਾ ਬੀਪੀ ਵੱਧਦਾ ਸੀਗਾ ਜਿੱਦਾਂ।
ਅੱਛਾ, ਇਹਨਾਂ ਦਾ ਘਟਦਾ ਸੀ, ਤੁਹਾਡਾ ਵੱਧਦਾ ਸੀ। ਮੈਂ ਕਹਿੰਦਾ ਇੱਕ ਦੂਏ ਨਾਲ ਦੂਜਾ ਕਰ ਲੈਂਦੇ ਪਏ।
ਸਰ, ਨੋ ਨੋ, ਇਦਾਂ ਨਹੀਂ ਹੈ ਨਹੀਂ, ਜੋ ਸਾਡੀ ਪ੍ਰੋਬਲਮ ਆ, ਅਸੀਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਸਵੇਰੇ ਸ਼ਾਮ ਦੋ ਗੋਲੀਆਂ ਮੈਨੂੰ ਬੀਪੀ ਦੀਆਂ ਲੱਗੀਆਂ ਹੋਈਆਂ ਸੀਗੀਆਂ। ਹੁਣ ਕਾਫੀ ਫਰਕ ਹੈ, ਮੈਂ ਗੋਲੀ ਖਾ
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।